ਸਤਰਾਣੇ ਹਲਕੇ ਦਾ ਪਿੰਡ ਹੈ ਜੋੜਾ ਮਾਜਰਾ। ਜੋੜਾ ਮਾਜਰਾ ਜਿਹੜੀ ਇਹ ਭਾਖੜਾ ਨਹਿਰ ਕਾ ਤੁਹਾਨੂੰ ਪੁਲ ਦਿਖਾ ਰਹੇ ਹਾਂ, ਇਹ ਭਾਖੜਾ ਨਹਿਰ ਕਾ ਪੁਲ 17 ਅਕਤੂਬਰ 2025 ਨੂੰ ਟੁੱਟ ਗਿਆ। ਲੇਕਿਨ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਕਿਉਂਕਿ ਇਹ ਜਿਹੜੀ ਸੜਕ ਹੈ ਮਵੀ ਹੋ ਕੇ ਜਿਹੜਾ ਪਟਿਆਲਾ ਪਾਤੜਾਂ ਰੋਡ ਹੈ ਉਹਦੇ ਨਾਲ ਜੋੜਦੀ ਹੈ। ਔਰ ਹੁਣ ਕੁਛ ਹੀ ਦਿਨਾਂ ਵਿੱਚ ਹੀ ਜਿਹੜਾ ਕਟਰਾ ਐਕਸਪ੍ਰੈਸ ਹਾਈਵੇ ਜੰਮੂ ਕਟਰੇ ਵਾਲਾ, ਦਿੱਲੀ ਵਾਲਾ, ਉਹ ਚਾਲੂ ਹੋ ਜਾਣਾ ਹੈ। ਔਰ ਇੱਥੋਂ ਜਿਹੜੇ ਲੋਕ ਆਉਂਦੇ ਹੈ ਇਸ ਸਾਈਡ ਤੋਂ ਜਿੰਨੇ ਵੀ ਹੈ, ਇੱਧਰ ਦੇਖੋ ਤੁਸੀਂ, ਇੱਧਰ ਹਰਿਆਣਾ ਕੇ ਪਿੰਡ ਲੱਗਦੇ, ਬਾਦਸ਼ਾਹਪੁਰ ਹੋ ਗਿਆ, ਸਤਰਾਣਾ ਹੋ ਗਿਆ ਔਰ ਧਨੇਠਾ ਹੋ ਗਿਆ, ਰਤਨਹੇੜੀ ਹੋ ਗਈ, ਕਾਫੀ ਪਿੰਡ ਇਸ ਪਾਸੇ ਲੱਗਦੇ ਹੈ। ਔਰ ਜਿਹੜੇ ਕਿ ਗੂਲਾ ਚੀਕੇ ਤੱਕ ਕੇ ਹਰਿਆਣਾ ਕੈਥਲ ਜ਼ਿਲ੍ਹੇ ਕੇ ਪਿੰਡ ਵੀ ਇਸ ਰਸਤੇ ਸੰਗਰੂਰ ਜਾਂ ਕਿਸੇ ਨੇ ਪਾਤੜਾਂ ਜਾਣਾ, ਇੱਧਰ ਆਉਂਦੇ ਸੀ। ਔਰ ਇਸ ਪੁਲ ਟੁੱਟਣ ਨਾਲ ਕਾਫੀ ਪਰੇਸ਼ਾਨੀ। ਹੁਣ ਅਸੀਂ ਮੌਕੇ ਤੇ ਵੀ ਦੇਖਿਆ ਇੱਥੇ ਗੱਡੀਆਂ, ਕੋਈ ਜਿਸ ਨੂੰ ਨਹੀਂ ਪਤਾ, ਅਗਲਾ ਕਿਸੇ ਕੰਮ ਰਿਸ਼ਤੇਦਾਰਾਂ ਦੇ ਆਇਆ ਸੀ, ਕੋਈ ਦੁੱਖ 'ਚ, ਕੋਈ ਸੁੱਖ 'ਚ, ਉਹਨਾਂ ਨੂੰ ਜੇ ਇੱਥੇ ਆ ਕੇ ਰਾਤ ਹਨੇਰੀ ਮਾ ਆ ਕੇ ਦਿਨ 'ਚ ਹੁਣ ਪਤਾ ਲੱਗਦਾ ਕਿ ਪੁਲ ਟੁੱਟਿਆ ਹੈ, ਫਿਰ ਆਪਣੀ ਗੱਡੀਆਂ ਘੁਮਾ ਕੇ ਜਾਂਦੇ ਆ। ਖਾਸ ਤੌਰ ਤੇ ਕਿਸਾਨ ਹੈ, ਮਜ਼ਦੂਰ ਹੈ, ਉਹਨਾਂ ਨੂੰ ਅੱਗੇ ਬੇਲੂ ਮਾਜਰਾ ਪੁਲ ਹੈ ਜਿਹੜਾ ਭਾਖੜਾ ਕਾ, ਉਹ ਥੋੜਾ ਸਾ ਸਿਰਫ ਮੋਟਰਸਾਈਕਲ ਲੰਘ ਸਕਦੇ ਆ ਉਹਦੇ ਉੱਤੇ। ਔਰ ਅੱਗੇ ਇੱਥੋਂ ਧਨੇਠਾ ਹੀ ਪੈਂਦਾ 4-5 ਕਿਲੋਮੀਟਰ, ਫਿਰ ਘੁੰਮ ਕੇ ਆਉਂਦੇ ਆ ਕਿਸਾਨ ਪਰਲੇ ਪਾਸੇ। ਮਜ਼ਦੂਰਾਂ ਨੂੰ ਇਸ ਤਰ੍ਹਾਂ ਮੁਸ਼ਕਿਲ ਹੈ ਕਿਉਂਕਿ ਜ਼ਮੀਂਦਾਰਾਂ ਦੇ ਖੇਤ ਇਸ ਪੁਲ ਕੇ ਨਹਿਰ ਦੇ ਪਰਲੇ ਪਾਸੇ ਵੀ ਹੈ। ਕਾਫੀ ਮੁਸ਼ਕਿਲ ਲੋਕਾਂ ਨੂੰ ਆ ਰਹੀ। ਲੋਕਾਂ ਦੀ ਮੰਗ ਹੈ ਸਰਕਾਰ ਤੇ ਸਿੰਚਾਈ ਵਿਭਾਗ ਇਸ ਪੁਲ ਨੂੰ ਜਲਦੀ ਤੋਂ ਜਲਦੀ ਬਣਵਾਵੇ ਤਾਂ ਕਿ ਲੋਕਾਂ ਨੂੰ ਕੁਝ ਰਾਹਤ ਮਿਲੇ। ਜੀ ਦਾ?
ਅੰਮ੍ਰਿਤਪਾਲ ਸਿੰਘ ਜੀ।
ਹਾਂ, ਤੁਸੀਂ ਇੱਧਰੋਂ ਕਿੱਥੇ ਜਾਣਾ ਸੀ?
ਅਸੀਂ ਪਟਿਆਲੇ ਜਾਣਾ ਜੀ।
ਤੇ ਇੱਥੇ ਆ ਕੇ ਕਿਆ ਪੁਲ ਦਾ ਪਤਾ ਲੱਗਿਆ?
ਹਾਂਜੀ, ਪੁਲ ਦਾ ਪਤਾ ਲੱਗਿਆ ਤੇ ਹੁਣ ਸਾਨੂੰ ਧਨੇਠੇ ਵੱਲ ਦੀ ਜਾਣਾ ਪੈਣਾ ਘੁੰਮ ਕੇ।
ਪਹਿਲਾਂ ਤੁਸੀਂ ਇੱਧਰ ਨੂੰ ਜਾਂਦੇ ਸੀ ਪਹਿਲਾਂ?
ਹਾਂਜੀ ਹਾਂਜੀ, ਇੱਧਰੋਂ ਲੰਘ ਕੇ ਸਿੱਧਾ ਹੋ ਜਾਈਦਾ ਸੀ ਸਮਾਣੇ ਨੂੰ।
ਪਿੱਛੇ ਕਿੱਥੇ ਗਏ ਸੀ? ਪਿੰਡ ਹੀ ਆਏ ਸੀ?
ਹਾਂਜੀ ਹਾਂਜੀ, ਬਾਦਸ਼ਾਹਪੁਰ।
ਅੱਛਾ, ਬਾਦਸ਼ਾਹਪੁਰ ਤੋਂ ਆਏ।
ਜੀ ਜੀ ਜੀ।
ਕੀ ਮੰਗ ਕਰਦੇ ਹੋ, ਜਲਦੀ ਬਣੇ?
ਬਣੇ ਵਧੀਆ, ਬਣੂਗਾ ਤੇ ਤਾਂ ਹੀ ਸਾਰਿਆਂ ਦਾ ਹੱਲ ਹੋਊਗਾ ਲੰਘਣ ਦਾ ਇੱਥੋਂ।
ਠੀਕ
ਜੀ।
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਹਾਂ, ਇੱਧਰ ਕਿੱਧਰ ਗਏ ਸੀ?
ਇੱਥੋਂ ਆਏ ਆ ਜੀ, ਅਸੀਂ ਊਜਾ ਪਿੰਡ ਤੋਂ ਆਏ ਆ ਜੀ ਤੇ ਅੰਮ੍ਰਿਤਸਰ ਜਾਣਾ ਜੀ ਇੱਥੋਂ।
ਤੇ ਇਸ ਪੁਲ ਕੇ ਇੱਥੇ ਤੋਂ ਪਹਿਲੇ ਇੱਧਰੋਂ ਗਏ ਹੋ ਪਹਿਲਾਂ?
ਪਹਿਲੋਂ ਕਾਫੀ ਵਾਰੀ ਗਏ ਆ ਜੀ, ਇੱਧਰ ਦੀ ਸ਼ਾਰਟਕਟ ਪੈਂਦਾ ਰਸਤਾ। ਇਹ ਪੁਲ ਕੀ ਸੜਕਾਂ ਦੇ ਮਾੜੇ ਹਾਲਾਤ ਆ ਜੀ, ਪੁਲ ਤੇ ਬੜੀ ਦੂਰ ਦੀ ਗੱਲ ਆ। ਇਹ ਤਾਂ ਗਾਂਹ ਕਿਤੇ ਕੋਈ ਚੰਗੀ ਗੌਰਮੈਂਟ ਆਊਗੀ, ਸ਼੍ਰੋਮਣੀ ਅਕਾਲੀ ਦਲ ਵਰਗੀ, ਜਿਹੜੀ ਵਿਕਾਸ ਕਰਦੀ ਆ, ਤੇ ਉਹ ਇਹ ਪੁਲ ਬਣਾਊਗੀ। ਇਹਨਾਂ ਇਸ ਗੌਰਮੈਂਟ ਤੋਂ ਕੋਈ ਆਸ ਨਹੀਂ ਜੀ ਸਾਨੂੰ।
ਠੀਕ ਹੈ।
ਬਹੁਤ ਮੁਸ਼ਕਲ ਆ ਰਹੀ ਹੈ ਜੀ, ਉਹ ਘੁੰਮ ਕੇ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਨੇ ਵਿਚਾਰੇ। ਕੱਕਰ ਵਾਲੇ ਡੀਏਵੀ ਸਕੂਲ ਚ ਪੜ੍ਹਦੇ ਨੇ ਜੀ, ਕੋਈ ਕਿੱਧਰ ਜਾਂਦੇ ਨੇ, ਬੱਚਿਆਂ ਨੂੰ ਬਹੁਤ ਦਿੱਕਤ ਆ ਗਈ। ਕੋਈ ਖਨੌਰੀ ਕਿੰਨੀ ਦੀ ਬੱਸ ਲੈ ਕੇ ਜਾਂਦਾ, ਕੋਈ ਕਿੱਧਰ ਦੀ ਲੈ ਕੇ ਜਾਂਦਾ ਜੀ, ਪੜ੍ਹਨ ਵਾਸਤੇ ਬੱਚਿਆਂ ਲਈ ਬੱਸ ਜੀ।
ਸਕੂਲ ਦੇ ਬੱਚਿਆਂ ਨੂੰ ਜ਼ਿਆਦਾ
ਹਾਂਜੀ ਹਾਂਜੀ, ਉਹਨੂੰ ਦਿੱਕਤ ਬਹੁਤ ਆ ਗਈ। ਤੇ ਇੱਕ ਰੋਡ ਖਤਰਨਾਕ ਆ ਜੀ, ਰੋਡ ਚੱਲਣ ਲੱਗ ਜ਼ਿਆਦਾ ਲੱਗ ਗਿਆ ਇੱਧਰਲਾ, ਨਹੀਂ ਸ਼ਾਰਟਕਟ ਨਿਕਲ ਜਾਂਦੀਆਂ ਨੇ ਬੱਸਾਂ। ਠੀਕ ਆ ਨਾ ਜੀ, ਸ਼ਾਰਟਕਟ ਕੋਈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਹੀ ਆ ਜਲਦੀ ਤੋਂ ਜਲਦੀ ਇਹ ਪੁਲ ਬਣਨਾ ਚਾਹੀਦਾ ਜੀ। ਛੇਤੀ ਤੋਂ ਛੇਤੀ ਵੱਧ ਤੋਂ ਵੱਧ ਬਣ ਜੇ ਤਾਂ ਕੋਈ ਦਿਹਾੜੀਦਾਰ ਬੰਦੇ ਆਉਂਦੇ ਨੇ, ਘੱਟੋ ਘੱਟ 30-35 ਪਿੰਡ ਪੈਂਦੇ ਨੇ ਜਿਹੜੇ ਇੱਥੋਂ ਕ੍ਰੋਸ ਕਰਦੇ ਨੇ ਪੁਲ ਦੇ ਉੱਪਰ ਦੀ, ਦਿਹਾੜੀਦਾਰ ਜੀ। ਠੀਕ ਆ ਨਾ ਜੀ?
ਚੌੜਾ ਵੀ ਬਣਨਾ ਚਾਹੀਦਾ।
ਹਾਂਜੀ ਹਾਂ, ਚੌੜਾ ਵੀ ਹੋਣਾ ਚਾਹੀਦਾ ਇਹ ਜੀ। ਜੀ ਦੋ ਬਾਈਪਾਸ, ਦੋ ਗੱਡੀਆਂ ਲੰਘਦੀਆਂ ਹੋਣ ਸਾਈਡ ਮੇ। ਠੀਕ ਆ ਜੀ।
ਤੁਹਾਡਾ?
ਅਵਤਾਰ ਸਿੰਘ ਜੀ।
ਹਾਂ, ਅਵਤਾਰ ਸਿੰਘ ਸਰਪੰਚ ਹੋ ਜੋੜੇ ਮਾਜਰੇ ਕੇ ਤੁਸੀਂ?
ਹਾਂਜੀ ਹਾਂ।
ਇਹ ਪੁਲ ਟੁੱਟੇ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਤਕਰੀਬਨ 2 ਮਹੀਨੇ ਹੋ ਗਏ ਜੀ।
ਤੇ ਕੀ ਮੁਸ਼ਕਿਲ ਹੈ ਤੁਹਾਡੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ?
ਮੁਸ਼ਕਲ ਤਾਂ ਦੇਖੋ ਜੀ, ਸਾਰੇ ਦਿਹਾੜੀਦਾਰਾਂ ਨੂੰ ਤੇ ਇੱਧਰ ਖੇਤੀਬਾੜੀ ਵਾਲਿਆਂ ਨੂੰ ਬਹੁਤ ਦਿੱਕਤ ਆ ਜੀ। ਸਾਡੇ ਬਾਬੇ ਦੀ ਸਮਾਧ ਬਾਰੇ ਪੂਰਨ ਦੱਸਦੀ, ਉਹਦੇ ਮੱਥਾ ਟੇਕਦਾ ਮੰਗਲਵਾਰ ਨੂੰ ਸਮਾਣੇ ਤੱਕ ਦੇ ਲੋਕ, ਪਟਿਆਲੇ ਤੱਕ ਦੇ ਆਉਂਦੇ ਨੇ ਜੀ। ਤੇ ਸਾਨੂੰ ਵੀ ਬਹੁਤ ਦਿੱਕਤ ਆਉਂਦੀ ਹੈ ਜੀ। ਹੁਣ ਸਾਨੂੰ ਵੀ ਘੁੰਮ ਕੇ ਜਾਣਾ ਪੈਂਦਾ ਇੱਧਰ 9 ਕਿਲੋਮੀਟਰ ਬੇਲੂ ਮਾਜਰੇ ਕਨੀ, ਉਹ ਵੀ ਗਾਹਾਂ ਪੁਲ ਆਪਣਾ ਥੋੜ੍ਹਾ ਜਿਹਾ ਤੰਗ ਆ ਜੀ।
ਤੰਗ ਹੈ। ਤੇ ਧਨੇਠੇ ਵਾਲੇ ਪਾਸੇ ਜਾਈਏ?
ਧਨੇਠੇ 15 ਕਿਲੋਮੀਟਰ ਧਨੇਠੇ ਕਨੀ ਦੀ ਆਉਣਾ ਪੈਂਦਾ ਜੀ। ਤੇ ਆ ਉਰੇ ਸਾਡੇ ਸੈਲਰ 'ਚ ਲੱਗ ਰਹੇ ਨੇ ਬੱਚੇ, ਲੱਗ ਰਹੇ ਨੇ, ਸਾਡੇ ਪਿੰਡੋਂ ਲੱਗ ਰਹੇ ਨੇ ਜਵਾਕ ਜੀ, ਉਹਨਾਂ ਨੂੰ ਵੀ ਹੁਣ ਉੱਤੋਂ ਦੀ ਘੁੰਮ ਕੇ ਜਾਣਾ ਪੈਂਦਾ, ਦਿਹਾੜੀਦਾਰ ਬੰਦੇ ਆ ਸਾਰੇ ਜੀ।
ਮਜ਼ਦੂਰਾਂ ਨੂੰ ਕਿੰਨੀ ਮੁਸ਼ਕਿਲ ਹੈ ਮਜ਼ਦੂਰੀ ਕਰਨ ਜਾਂਦੇ ਖੇਤਾਂ 'ਚ?
ਬਹੁਤ ਜ਼ਿਆਦਾ ਮੁਸ਼ਕਲ ਆ ਜੀ। ਰੋਟੀ ਵੀ ਕਈ ਵਾਰ ਇੱਧਰੋਂ ਸਮਾਣੀ ਤੋਂ ਮੰਗਾਉਣੀ ਪੈਂਦੀ ਉਹਨਾਂ ਨੂੰ ਮੁੱਲੇ। ਤੇ ਸਰਕਾਰ ਤੋਂ ਤਾਂ ਦੇਖੋ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਬਣਨਾ ਚਾਹੀਦਾ ਪੁਲ ਜੀ ਇਹ।
ਕੀ ਮੰਗ ਕਰਦੇ ਹੋ ਸਰਕਾਰ ਤੋਂ? ਤੁਸੀਂ ਸਰਪੰਚ ਹੋ, ਕੱਲ ਕੋਈ ਟੀਮ ਆਈ ਥੀ?
ਹਾਂ, ਕੱਲ੍ਹ ਆਈ ਸੀ ਇਸ ਟੀਮ।
क्या ਕਹਿ ਗਈ ਉਹ?
ਉਹ ਟੀਮ ਤਾਂ ਇਹ ਗੱਲ ਕਹੀ ਹੈ ਜੀ ਵੀ ਟੈਂਡਰ ਇਹਦਾ ਪਾਸ ਹੋ ਗਿਆ, ਵੀ ਮਲਬਾ ਅਸੀਂ ਕੱਢ ਦਾਂਗੇ, ਵੀ ਸਾਨੂੰ ਦੋ ਤੁਸੀਂ ਮਹੀਨਾ।
ਠੀਕ। ਨਾਮ ਤੁਹਾਡਾ?
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਜੀ।
ਹਾਂ, ਜੋੜਾ ਮਾਜਰੇ ਤੋਂ?
ਹਾਂਜੀ, ਮੈਂ ਜੋੜੇ ਮਾਜਰੇ ਤੋਂ ਹਾਂ ਜੀ।
ਹਾਂ, ਇਹ ਪੁਲ ਟੁੱਟਣ ਨਾਲ ਕਿੰਨੀ ਕੁ ਆਬਾਦੀ ਹੈ, ਕਿੰਨੇ ਕੁ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਇਹਦੇ ਨਾਲ?
ਸਰ, ਸਾਡੇ ਪਿੰਡ ਦੀ ਕਾਫੀ ਆਬਾਦੀ ਹੈ ਜੀ, ਸਾਰਿਆਂ ਨੂੰ ਪਰੇਸ਼ਾਨੀ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ, ਹਰ ਇੱਕ ਵਰਗ ਨੂੰ ਜੀ, ਇੱਥੋਂ ਜਾਣ ਵਾਲਿਆਂ ਨੂੰ ਜੀ, ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਪਰੇਸ਼ਾਨੀ ਹੈ ਜੀ, ਕਿਉਂਕਿ ਇਹ ਅੱਗੇ ਜਾ ਕੇ ਵੱਡੇ ਰੋਡ ਨਾਲ ਜੁੜਦਾ ਜੀ, ਲਿੰਕ ਰੋਡ ਸੀਗਾ ਨਾ, ਹੁਣ ਉਹ ਗੇੜ ਪਾ ਕੇ ਆਉਣਾ ਪੈਂਦਾ, ਕਾਫੀ 20-25 ਕਿਲੋਮੀਟਰ ਦਾ ਗੇੜ ਪੈਂਦਾ ਜੀ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ ਸਾਨੂੰ ਇਸ ਚੀਜ਼ ਦੀ।
ਤੇ ਮਜ਼ਦੂਰਾਂ ਨੂੰ, ਜ਼ਿਮੀਂਦਾਰਾਂ ਨੂੰ ਕਿੰਨੇ ਖੇਤ ਹੈ ਇੱਧਰ ਜ਼ਿਮੀਂਦਾਰਾਂ ਦੇ?
ਹਾਂਜੀ ਹਾਂ, ਹਰ ਇੱਕ ਵਰਗ ਨੂੰ। ਇੱਧਰ ਹੈਗੇ ਜੀ ਸਾਡੇ 35-40 ਘਰਾਂ ਦੇ ਖੇਤ ਹੈਗੇ ਜੀ ਇੱਧਰ ਜੋੜੇ ਮਾਜਰੇ ਚੋਂ, ਅਤੇ ਸਾਰਿਆਂ ਨੂੰ, ਬਾਕੀ ਮਜ਼ਦੂਰ ਵਰਗ ਨੂੰ ਵੀ, ਸਾਰੇ ਖੇਤੀਬਾੜੀ ਦੇ ਕੰਮ ਜਾਂਦੇ ਨੇ ਜੀ, ਮਜ਼ਦੂਰੀ ਦੇ, ਸਾਰਿਆਂ ਨੂੰ ਦਿੱਕਤ ਆ ਰਹੀ ਹੈ ਜੀ ਇਸ ਵਿਸ਼ੇ 'ਤੇ।
ਤੇ ਕਿੱਥੋਂ ਕਿੱਥੇ ਕਿਹੜੇ ਕਿਹੜੇ ਪਿੰਡ ਲੱਗਦੇ ਇੱਧਰਲੇ ਪਾਸੇ ਤੋਂ?
ਸਰ, ਇੱਧਰ 20-25 ਬਾਦਸ਼ਾਹਪੁਰ ਤੱਕ ਦੇ, ਗੁਰਦਿਆਲਪੁਰਾ, ਮਰਦੈੜੀ, ਮਰੌੜੀ, ਨਨੇਹੜਾ, ਹਰਚੰਦਪੁਰਾ ਹੈ ਨਾ ਜੀ, ਅੱਗੇ ਤੱਕ ਸ਼ਤਰਾਣੇ ਤੱਕ ਦੇ ਪਿੰਡ ਆਉਂਦੇ ਨੇ ਜੀ।
ਹਰਿਆਣੇ ਕੇ ਲੋਕ ਵੀ ਆਉਂਦੇ ਇੱਧਰ?
ਹਾਂਜੀ ਹਾਂਜੀ ਸਰ, ਅੱਗੋਂ ਆਉਂਦੇ ਨੇ ਜੀ, ਆਹ ਖੜਕਾ ਖਰਕਾ ਖੁਰਕਾ ਐਰਾ ਵਗੈਰਾ ਜਿਹੜੇ ਵੀ ਹੈਗੇ, ਟੋਲ ਟੈਕਸ ਹੈ ਨਾ, ਚੀਕਾ ਗੁਲਾ ਸਭ ਇੱਧਰ ਨੂੰ ਆਉਂਦੇ ਨੇ ਜੀ, ਇਸ ਕਰਕੇ ਦਿੱਕਤ ਪੈਂਦੀ ਹੈ ਜੀ, ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ ਇਹਦੇ 'ਤੇ।
ਗੂਲਾ ਚੀਕਾ ਵਾਲੇ ਵੀ। ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ ਵੀ ਜਲਦੀ ਤੋਂ ਜਲਦੀ ਬਣਾਇਆ ਜਾਵੇ ਜੀ। ਠੀਕ ਹੈ, ਅਤੇ ਇਹੀ।
ਠੀਕ।
ਇਹਦਾ ਬਿਲਕੁਲ ਜੀ, ਇਹ ਉਸੇ ਦਿਨ ਅਸੀਂ ਜਿਹੜਾ ਹੈਗੀ ਆ ਉਹਦਾ ਸਾਰਾ ਐਸਟੀਮੇਟ ਵਗੈਰਾ ਬਣਵਾ ਕੇ ਸਾਰਾ ਭੇਜ ਦਿੱਤਾ ਔਰ ਇਹ ਜਿਹੜਾ ਹੈਗਾ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਬੜੀ ਜਲਦੀ ਹੈ ਜਿਹੜਾ ਬਣਵਾ ਕੇ ਇਹਨੂੰ ਤਿਆਰ ਕੀਤਾ ਜਾਊਗਾ। ਉਮੀਦ ਹੈ ਕਿ 6 ਮਹੀਨਿਆਂ ਦੇ ਵਿੱਚ ਵਿੱਚ ਇਹਦਾ ਸਾਰਾ ਜਿਹੜਾ ਪ੍ਰਪੋਜ਼ਲ ਵਗੈਰਾ ਬਣ ਕੇ ਆ ਜਿਹੜਾ ਉਹਨੂੰ ਜਿੰਨਾ ਖਰਚਾ ਆਉਣਾ ਉਹ ਸਾਰਾ ਪਾਸ ਹੋ ਕੇ ਸੰਭਾਵਨਾ ਕਿ 6 ਮਹੀਨੇ ਇਹਦੇ ਵਿੱਚ ਲੱਗ ਜਾਣਗੇ ਔਰ 6 ਮਹੀਨਿਆਂ ਦੇ ਵਿੱਚ ਵਿੱਚ ਇਹ ਸਟਾਰਟ ਹੋ ਜਾਊਗਾ।
ਕੱਲ।